ਅਸੀਂ ਇਕੱਠੇ ਹੋਏ ਹਾਂ ਕਿ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਜਿਹੜੀਆਂ ਪੰਜਾਬ ਵਿੱਚ ਡਿਊ ਹਨ ਉਹਨਾਂ ਦੀ ਮੈਂ ਅਨਾਉਂਸਮੈਂਟ ਵੀ ਕਰਨੀ ਹੈ ਔਰ ਥੋੜਾ ਬੈਕਗ੍ਰਾਉਂਡ ਵੀ ਅਸੀਂ ਦੇਵਾਂਗੇ ਤੁਹਾਨੂੰ ਕਿ ਅਸੀਂ ਤਿਆਰੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਕਿਸ ਕਿਸ ਤਰ੍ਹਾਂ ਦੀ ਕੀਤੀ ਹੋਈ ਹੈ ਤਾਂ ਕਿ ਤੁਹਾਡੇ ਮਨ ਵਿੱਚ ਵੀ ਪੂਰੀ ਜੋ ਕੋਈ ਵੀ ਆਸ਼ੰਕਾ ਹੋਵੇ ਉਹ ਵੀ ਦੂਰ ਹੋ ਜਾਵੇ ਔਰ ਆਮ ਜਨਤਾ ਨੂੰ ਵੀ ਸੂਚਨਾ ਹੋ ਜਾਵੇ ਕਿ ਅਸੀਂ ਇਸ ਵਾਰ ਜਿਹੜੀ ਹੈਗੀ ਹੈ ਚੋਣਾ ਜਿਹੜੀ ਹੈ ਵੀ ਬੜੀ ਫ੍ਰੀ ਐਂਡ ਫੇਅਰ ਤਰੀਕੇ ਨਾਲ ਇਹਨੂੰ ਕਰਾਵਾਂਗੇ ਸੋ ਪਹਿਲੀ ਗੱਲ ਇਹ ਹੈ ਕਿ ਗਵਰਨਮੈਂਟ ਨੇ ਆਪਣੇ ਸੈਕਸ਼ਨ 209 ਦੇ ਥੱਲੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀਗਾ ਜਿਸ ਤਹਿਤ ਉਹਨਾਂ ਨੇ ਕਿਹਾ ਸੀਗਾ ਕਿ ਪੰਚਾਇਤ ਤੇ ਸਮੇਟੀ ਹੋਰ ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਕਰਵਾਈਆਂ ਜਾਣ ਉਹਦੇ ਤਹਿਤ ਅਸੀਂ ਕਾਰਵਾਈ ਆਲਰੇਡੀ ਕਾਫੀ ਦੇ ਤੌਰ 'ਤੇ ਰੰਭੀ ਰੰਮ ਕੀਤੀ ਹੋਈ ਹੈ ਮਤਲਬ ਕਮਿਸ਼ਨ ਵੱਲੋਂ ਜਿਹੜੀ ਪ੍ਰੇਪਰੇਸ਼ਨਸ ਹੈਗੀਆਂ ਜ਼ਿਲ੍ਹਾ ਪਾਰਸ਼ਦ ਦਾ ਪੰਚਾਇਤ ਮਿਤੀ ਚੋਣਾਂ ਲਈ ਕਾਫੀ ਦੇਰ ਤੋਂ ਚੱਲ ਰਹੀਆਂ ਹਨ ਕੁਝ ਕੁ ਕਾਰਨਾ ਕਰਕੇ ਇਹ ਜਿਹੜੀ ਚੋਣ ਹੈ ਕਿ ਅੱਗੇ-ਅਗੇ ਜਾਂਦੀ ਰਹੀ ਜਿਵੇਂ ਕੋਈ ਬਾਈ ਇਲੈਕਸ਼ਨ ਆ ਗਿਆ ਪਿੱਛੇ ਫਲੱਡਸ ਆ ਗਏ ਸੀ ਸਾਨੂੰ ਥੋੜਾ ਜਿਹਾ ਉੱਥੇ ਵੀ ਵੇਟ ਕਰਨਾ ਪਿਆ ਬਟ ਹੁਣ ਜਿਹੜੀ ਹੈ ਕਿ ਸਥਿਤੀ ਬਿਲਕੁਲ ਸ਼ਾਂਤਮਈ ਵੀ ਹੈਗੀ ਔਰ ਕੰਡੂਸਿਵ ਵੀ ਹੈਗੀ ਕਿ ਇਹ ਕਾਸੀ ਇਹ ਚੋਣਾ ਕਰਾ ਲਈਏ ਇਸ ਲਈ ਅਸੀਂ 온 ਸਾਰੀ ਪ੍ਰਬੰਧ ਵਗੈਰਾ ਕਰ ਦਿੱਤੇ ਹੈਗੇ ਔਰ ਇਹ ਚੋਣਾ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਮੈਂ ਥੋੜੀ ਬ੍ਰੀਫਲੀ ਦੇ ਦਵਾਂਗਾ ਤੁਹਾਡੇ ਜਿਹੜੇ ਕੋਈ ਪ੍ਰਸ਼ਨ-ਪ੍ਰਸ਼ਨ ਹੋਣਗੇ ਜਾਂ ਕੋਈ ਹੋਰ ਵੀ ਕੋਈ ਸਵਾਲ ਹੋਣਗੇ ਉਹ ਤੁਸੀਂ ਕਾਈਂਡਲੀ ਜੇ ਵੇਟ ਕਰ ਸਕਦੇ ਹੋ ਤਾਂ ਵੇਟ ਕਰ ਲਓ ਜੇ ਜ਼ਰੂਰੀ ਆ ਸਮਝ ਦਿਓ ਤਾਂ ਆਈ ਹੈਬ ਨੋਬਜੈਕਸ਼ਨ ਤੁਸੀਂ ਵਿੱਚ ਵੀ ਪੁੱਛ ਸਕਦੇ ਹੋ ਸਭ ਤੋਂ ਪਹਿਲੇ ਇਹ ਹੈ ਕਿ ਅਸੀਂ ਜਿਹੜੀ ਹੈਗੀ ਇਹ ਅ ਇਹਦੀ ਸਾਰੇ ਜਿਹੜੇ ਮੁਕੰਮਲ ਪ੍ਰਬੰਧ ਜਿਹੜੇ ਹੈਗੇ ਡੀਸੀਜ਼ ਵੱਲੋਂ ਕਰਨੇ ਹੁੰਦੇ ਆ ਜਿਵੇਂ ਰਿਜ਼ਰਵੇਸ਼ਨ ਦੀਆਂ ਸੂਚੀਆਂ ਹੈਗੀਆਂ ਪੰਚਾਇਤ ਸਮਿਤੀ ਜ਼ਿਲ੍ਹਾ ਪ੍ਰਸ਼ਾਸਨ ਦੇ ਜਿਹੜੇ ਜ਼ੋਨਸ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਰਿਜ਼ਰਵ ਕਰਨਾ ਹੈ ਉਹਦਾ ਜਿਹੜੀ ਹੈਗੀ ਹੈ ਅ ਲਿਸਟਾਂ ਤਿਆਰ ਹੋ ਗਈਆਂ ਨੋਟੀਫਾਈ ਹੋ ਚੁੱਕੀਆਂ ਹਨ ਇਹ ਸਾਰੀਆਂ ਜਿਹੜੀਆਂ ਡਿਸਟ੍ਰਿਕਟ ਵੈਬਸਾਈਟਸ ਤੇ ਪ੍ਰਾਪਤ ਹੋ ਜਾਣਗੀਆਂ ਤੁਹਾਨੂੰ ਅੱਜ ਦੀ ਡੇਟ ਵਿੱਚ ਜਿੱਤੇ ਤੱਕ ਸਾਡੀ ਇਨਫੋਰਮੇਸ਼ਨ ਹੈ ਕਿ ਸਾਰਿਆਂ ਨੇ ਆਪਣੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੇ ਹੈਗੇ ਸੋਸ਼ਲੀ ਉਹਦੇ ਕੋਈ ਪ੍ਰੋਬਲਮ ਨਹੀਂ ਹੈ ਰਿਜ਼ਰਵੇਸ਼ਨ ਜਿਵੇਂ ਤੁਹਾਨੂੰ ਪਤਾ ਹੈ ਕਿ ਸੀਟਾਂ ਵਾਸਤੇ 50% ਸੀਟਸ ਓਵਰঅল ਔਰ ਔਮਨ ਵਾਸਤੇ ਰਿਜ਼ਰਵ ਕੀਤੀਆਂ ਹੋਈਆਂ ਸੋ ਉਹਦਾ ਸਾਰੇ ਜਿੰਨੇ ਵੀ ਕਾਨੂੰਨ ਦੇ ਮੁਤਾਬਕ ਰਿਜ਼ਰਵੇਸ਼ਨ ਦਾ ਪ੍ਰਬੰਧ ਹੁੰਦਾ ਹੈਗਾ ਯਾ ਜਿਹਨੀ ਲੋੜ ਹੈਗੀ ਉਹ ਸਾਰਾ ਕੁਝ ਕਮਿਸ਼ਨ ਵੱਲੋਂ ਇਨਸ਼ੋਰ ਕੀਤਾ ਗਿਆ ਹੈਗਾ ਵੋਟਰ ਲਿਸਟ ਵੀ ਜਿਹੜੀਆਂ ਹੈਗੀਆਂ ਉਹ ਵੀ ਅਸੀਂ ਰੀਸੈਂਟਲੀ ਹੀ ਅਪਡੇਟ ਕੀਤੀਆਂ ਹੈਗੀਆਂ ਸਾਰੇ ಗ್ರಾಮ ਪੰਚਾਇਤਸ ਵਗੈਰਾ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਕੁਝ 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 ਸਮਾਂ ਪਹਿਲੇ ਆਪਣੇ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਕੁਝ ਕੁਝ ਰੀਆਰਗੇਨਾਈਜ਼ੇਸ਼ਨ ਦੇ ਵੀ ਆਰਡਰ ਕੱਡੇ ਸੀਗੇ ਤੇ ਉਹਦੇ ਮੁਤਾਬਿਕ ਜਿਹੜੇ ਹੈਗੀਆਂ ਨੋਟੀਫਿਕੇਸ਼ਨਸ ਨਵੀਆਂ ਜ਼ਿਲ੍ਹਾ ਵਾਈਜ਼ ਜਾਰੀ ਹੋ ਚੁੱਕੀਆਂ ਹਨ ਅਤੇ ਉਹਨਾਂ ਦੀ ਜਿਹੜੀ ਵੋਟਰ ਸੂਚੀ ਹੈ ਉਹ ਵੀ ਲੇਟੈਸਟ ਅਸੀਂ ਅਪਡੇਟ ਕਰ ਦਿੱਤੀ ਹੈਗੀ ਹੈ। ਅ ਤੇ ਉਹ ਵੋਟਰ ਲਿਸਟ ਜਿਹੜੀ ਹੈਗੀ ਹੈ ਉਹ ਵੀ ਅ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਵੈਬਸਾਈਟ ਦੇ ਜ਼ਰੀਏ ਮਤਲਬ ਸਾਡੀ ਵੈਬਸਾਈਟ ਵਿੱਚ ਲਿੰਕ ਹੈਗਾ ਸਾਰੇ ਡਿਸਟ੍ਰਿਕਟਸ ਨੂੰ। ਸੋ ਉਸ ਉਸ ਵੈਬਸਾਈਟ ਤੇ ਲਿੰਕ ਰਾਈ ਤੁਸੀਂ ਚਾਹੀ ਡਿਸਟ੍ਰਿਕਟ ਤੇ ਚਲੇ ਜਾਓ ਚਾਹੀ ਤੁਸੀਂ ਸਾਡੀ ਵੈਬਸਾਈਟ ਤੇ ਚਲੇ ਜਾਓ ਉਹ ਲਿੰਕ ਤੁਹਾਨੂੰ ਮਿਲ ਜਾਏਗਾ ਔਰ ਵੋਟਰ ਸੂਚੀਆਂ ਵੀ ਤੁਹਾਨੂੰ ਪ੍ਰਾਪਤ ਹੋ ਜਾਣਗੀਆਂ ਉੱਥੇ। ਸੋ ਅਸੀਂ ਚੈੱਕ ਕੀਤਾ ਹੈਗਾ ਕਈ ਮਤਲਬ ਸਾਰੇ ਜ਼ਿਲ੍ਹਿਆਂ ਦੀ ਵੋਟਰ ਸੂਚੀ ਆਪਣੀ ਲਾਤੀ ਹੈਗੀ ਹੈਗੀ। ਤੇ ਉਹ ਤੁਹਾਨੂੰ ਐਡਵਾਂਸ ਵਿੱਚ ਮਿਲ ਜਾਣਗੀਆਂ ਇਸ ਵਾਰ ਜਿਹੜਾ ਹੈਗਾ ਵੋਟਿੰਗ ਥੈਟ ਟੂ ਬੀ ਡਨ ਥਰੂ ਯੂਸ ਆਫ ਬੈਲਟ ਪੇਪਰ ਮਤਲਬ ਵੀ ਯੂਸ ਬੈਲਟ ਬਾਕਸਸ ਫॉर ਥੀਸ ਪੰਚਾਇਤ ਸਮਿਤੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨਸ ਇਹ ਦਾ ਕਾਰਨ ਸਿਰਫ ਇਹੀ ਹੈ ਕਿ ਤਕਰੀਬਨ 19000 ਤੋਂ ਜ਼ਿਆਦਾ ਪੋਲਿੰਗ ਬੂਥਸ ਹੈਗੇ ਔਰ ਹਰ ਇੱਕ ਪੋਲਿੰਗ ਬੂਥ ਵਿੱਚ ਜ਼ਿਲ੍ਹਾ ਪਰਿਸ਼ਦ ਦੀ ਚੋਣ ਲਈ ਡੱਬਾ ਬੈਲਟ ਬਾਕਸ ਰੱਖਿਆ ਜਾਵੇਗਾ ਨਾਲ ਪੰਚਾਇਤ ਸਮਿਤੀ ਵਾਸਤੇ ਵੀ ਰੱਖਿਆ ਜਾਵੇ ਤਾਂ ਕਿ ਇੱਕ VOTER ਜਦੋਂ ਆਏਗਾ ਉਥੇ ਜਦੋਂ ਉਹਦੀ VOTER ਸੂਚੀ ਵਿੱਚ ਹਾਜ਼ਰੀ ਹੁੰਦੀ ਹੈ ਤਾਂ ਉਹ ਉਹਨੂੰ ਦੋ ਬੈਲਟ ਪੇਪਰ ਦਿੱਤੇ ਜਾਣਗੇ ਸੋ EVMs ਜਿਹੜੇ ਹੈਗੇ ਆ ਉਹ ਤੁਹਾਨੂੰ ਪਤਾ ਹੀ ਹੈ ਉਹ ਤਾਂ ਸਿਰਫ ਇੱਕ ਕੈਂਡੀਡੇਟ ਵਾਸਤੇ ਯੂਜ਼ ਹੁੰਦੇ ਆ ਸੋ ਇਸ ਲਈ ਦੋ ਦੋ EPMs ਤਕਰੀਬਨ ਸਾਨੂੰ 40000 ਚਾਹੀਦੇ ਆ ਇੰਨੀਆਂ ਸਾਡੇ ਕੋਲ ਪ੍ਰਾਪਤ ਨਾ ਹੀ ਪ੍ਰਾਪਤ ਹੈ ਔਰ ਨਾ ਹੀ ਪ੍ਰਾਪਤ ਹੋਣ ਦੀ ਕੋਈ ਸੰਭਾਵਨਾ ਜਲਦੀ ਹੈਗੀ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜੇ EVMs ਯੂਜ਼ ਕਰ ਰਿਹਾ ਇਸ ਟਾਈਮ ਤੇ ਉਹ ਹੈਗੇ ਆ ਲੇਟੈਸਟ M3 ਮਾਡਲਸ ਉਹ ਉਹ ਕਿਸੀ ਸਟੇਟ ਇਲੈਕਸ਼ਨ ਕਮਿਸ਼ਨ ਉਹ ਨਹੀਂ ਦਿੰਦੇ ਹੈਗੇ ਉਹਨਾਂ ਦੀ ਆਪਣੀ ਸਿਕਿਉਰਿਟੀ ਰੀਜ਼ਨਸ ਕਰਕੇ ਤੇ ਜਿਹੜੇ ਪੁਰਾਣੇ ਹੈਗੇ ਉਹ ਵੀ ਹੌਲੀ ਹੌਲੀ ਫੇਸ ਆਊਟ ਹੋ ਰਹੇ ਹੈਗੇ ਸੋ ਇਨੀ ਤਾਦਾਦ ਵਿੱਚ ਹੋ ਨਹੀਂ ਸਕਦਾ ਬਟ ਅਸੀਂ ਜਿਸ ਤਰ੍ਹਾਂ ਸਿਸਟਮ ਹੈਗਾ ਬੈਲਟ ਪੇਪਰ ਦੇ ਰਾਹੀਂ ਅਸੀਂ ਜਿਹੜੀ ਚੋਣ ਕਰਾਵਾਂਗੇ ਹਰ ਇੱਕ ਜ਼ਿਲ੍ਹੇ ਵਿੱਚ ਇੱਕ ਜ਼ਿਲਾ ਪ੍ਰੇਸ਼ਦ ਹੋਵੇਗਾ ਹੋਏਗਾ ਔਰ ਉਸ ਜ਼ਿਲਾ ਪ੍ਰੇਸ਼ਦ ਵਿੱਚ ਇਸ ਟਾਈਮ ਤੇ ਐਸ ਪਰ ਦੀ ਨੋਰਮਸ ਜਿਹੜੇ ਹੈਗੇ ਕਿਉਂਕਿ ਜ਼ਿਲ੍ਹਾ ਪ੍ਰੇਸ਼ਦ ਵਿੱਚ 10 ਤੋਂ 25 ਤੱਕ ਜ਼ੋਨਸ ਹੋ ਸਕਦੇ ਆ। ਇੱਕ ਕ੍ਰਾਈਟੇਰੀਆ ਜਿਹੜਾ ਹੈਗਾ ਲਾਅ ਵਿੱਚ ਲੱਗਿਆ ਹੋਇਆ ਤੇ ਕੁੱਲ ਮਿਲਾ ਕੇ ਜ਼ਿਲ੍ਹਾ ਪ੍ਰੇਸ਼ਦ ਵਿੱਚ ਇਸ ਟਾਈਮ ਤੇ 357 ਜ਼ੋਨ ਬੰਦੇ ਹੈਗੇ ਆ। ਸੋ ਜ਼ਿਲ੍ਹਾ ਪ੍ਰੇਸ਼ਦ ਵਾਸਤੇ ਪੂਰੇ ਜ਼ਿਲ੍ਹਿਆਂ ਵਿੱਚ 357 ਆਲਟੀਮੇਟਲੀ ਮੈਂਬਰ ਚੁਣੇ ਜਾਣਗੇ। ਔਰ ਇਸੇ ਤਰ੍ਹਾਂ ਪੰਚਾਇਤ ਸਮਿਤੀ ਜਿਹੜੀ ਹੈਗੀ ਹੈ ਦੇ ਆ 154 154 ਪੰਚਾਇਤ ਸਮਿਤੀਸ ਹੈਗੇ ਆ। ਉਹਨਾਂ ਵਿੱਚ ਉਹ ਪੰਚਾਇਤ ਸമിതി 15 ਤੋਂ ਲੈ ਕੇ 25 ਤੱਕ 15 ਤੋਂ ਲੈ ਕੇ 25 ਤੱਕ ਜ਼ੋਨਸ ਬਣ ਸਕਦੇ ਹੈ ਤਾਂ ਉਹ ਉਸ ਮੁਤਾਬਕ ਪਪੂਲੇਸ਼ਨ ਦੇ ਮੁਤਾਬਕ ਕੁੱਲ 2863 ਜ਼ੋਨਸ ਹੈਗੇ ਹੈ ਪੰਚਾਇਤ ਸമിതി ਵਾਸਤੇ ਸੋ ਮੀਨਸ ਇਚ ਐਵਰੀ ਜ਼ੋਨ ਵਿਚ ਨੇਚਰਲੀ ਅਲਟੀਮੇਟਲੀ ਇੱਕ ਮੈਂਬਰ ਹੀ ਚੁਣਿਆ ਜਾਵੇਗਾ ਸੋ ਉਸ ਹਿਸਾਬ ਨਾਲ ਇਹ ਜਿਹੜੀ ਪੰਚਾਇਤ ਸമിതി ਵੀ ਬਣਨਗੇ ਤੇ ਜ਼ਿਲ੍ਹਾ ਪ੍ਰੀਸ਼ਦਸ ਵਗੈਰਾ ਵੀ ਬਣਨਗੇ ਪੋਲਿੰਗ ਬੂਥ ਜਿਹੜੇ ਹੈਗੇ ਆ ਉਹ ਲੇਟਸਟ ਫਿਗਰ ਜਿਹੜੀ ਡੀਸੀਸ ਤੋਂ ਪ੍ਰਾਪਤ ਹੋਈ ਹੈ 19181 ਪੋਲਿੰਗ ਬੂਥਸ ਹੈਗੇ ਸੋ ਇਹਨਾਂ ਦਾ ਪ੍ਰਬੰਧ ਜਿਹੜਾ ਹੈਗਾ ਕਮਿਸ਼ਨ ਵੱਲੋਂ ਕੀਤਾ ਗਿਆ ਹੈਗਾ ਸਾਰਿਆਂ ਤੇ ਪੋਲਿੰਗ ਸਟਾਫ ਐਂਡ ਸਿਕਿਉਰਿਟੀ ਪ੍ਰਬੰਧ ਵਗੈਰਾ ਜਿੰਨੇ ਵੀ ਇਕਵਿਪਮੈਂਟਸ ਔਰ ਮਟੀਰੀਅਲ ਇਲੈਕਸ਼ਨ ਮਟੀਰੀਅਲ ਚਾਹੀਦਾ ਹੈਗਾ ਉਹ ਸਾਰਾ ਉਹਨਾਂ ਨੂੰ ਮੁਹੱਈਆ ਕਰਵਾ ਦਿੱਤਾ ਗਿਆ ਹੈਗਾ ਵੋਟਰਾਂ ਦੀ ਗਿਣਤੀ ਜਿਹੜੀ ਹੈ ਪੰਜਾਬ ਵਿੱਚ ਰੂਰਲ ਏਰੀਆਜ਼ ਵਿੱਚ ਜੋ ਜ਼ਿਲ੍ਹਾ ਪਰਿਸ਼ਦ ਔਰ ਇਤਨਾ ਸੰਬੰਧਿਤ ਹੈਗੇ ਆ ਉਹ ਇਸ ਟਾਈਮ ਤੇ ਹੈਗੀ ਹੈ 1 ਕਰੋੜ 36 ਲੱਖ 4650 ਸੋ ਇਹ ਹੈਗੀ ਹੈ ਤੁਹਾਡੀ ਵੋਟਰ ਸੂਚੀ ਦੇ ਸਟੈਟਿਸਟਿਕਲ ਡਾਟਾ ਦੇ ਬਾਰੇ ਜਿਹੜਾ ਮੇਲ ਫੀਮੇਲਸ ਜਿਹੜਾ ਬਾਈਫਿਕੇਸ਼ਨ ਹੈ ਤੁਹਾਨੂੰ ਅਸੀਂ ਬੜੇ ਡਿਟੇਲਡ ਪ੍ਰੈਸ ਨੋਟ ਇਸ ਤੋਂ ਬਾਅਦ ਦੇਵਾਂਗੇ ਤੋਂ ਉਸ ਉਸ ਵਿੱਚ ਸਾਰੀ ਡਿਟੇਲਸ ਜਿਹੜੀਆਂ ਉਹ ਹੈਗੀਆਂ ਅ اچھا ਹੁਣ ਜਿਹੜਾ ਕਈ ਵਾਰ ਹੁਣ ਕੈਂਡੀਡੇਟ ਦੇ ਬਾਰੇ ਹੁੰਦਾ ਕਿ ਕੈਂਡੀਡੇਟ ਇੱਕ ਸਵਾਲ ਉਠਾਇਆ ਸੀਗਾ ਕਿ ਜ਼ਿਲ੍ਹਾ ਪਰਿਸ਼ਦ ਦੀ ਆ ਪੰਚਾਇਤ ਸਭਿਤੀ ਵਾਸਤੇ ਜਿਹੜਾ ਕੈਂਡੀਡੇਟ ਖੜਾ ਹੁੰਦਾ ਹੈ ਉਹ ਪੰਚਾਇਤ ਸമിതി ਦਾ ਹੋਣਾ ਚਾਹੀਦਾ ਹੈ ਕਿ ਉਹ ਜ਼ੋਨ ਦਾ ਹੋਣਾ ਚਾਹੀਦਾ ਟੂ ਬੀ ਸਟੈਂਡ ਫਾਰ ਅ ਪਰਟਿਕੂਲਰ ਜ਼ੋਨ ਸੋ ਲਾਅ ਇਸ ਵੈਰੀ ਕਲੀਅਰ ਜਿਹੜਾ ਕੈਂਡੀਡੇਟ ਹੈਗਾ ਇੱਕ ਤਾਂ ਉਹਨੂੰ ਘੱਟੋ ਘੱਟ 21 ਸਾਲ ਦਾ ਹੋਣਾ ਚਾਹੀਦਾ ਥੈਟ ਇਜ਼ ਨੰਬਰ 1 ਫਿਰ ਜੇਕਰ ਉਹ ਜ਼ਿਲ੍ਹਾ ਪਰਿਸ਼ਦ ਜਾਂ ਪੰਚਾਇਤ ਸമിതി ਵਾਸਤੇ ਖੜਾ ਹੈ ਤਾਂ ਉਹ ਕਿਸੇ ਜ਼ੋਨ ਵਿੱਚ ਖੜਾ ਹੋਏਗਾ ਉਹ ਜ਼ੋਨ ਜਿਹੜਾ ਹੈਗਾ ਉਹਨੂੰ ਅਸੀਂ ਕੰਸਟੀਟੂਐਂਸੀ ਮੰਨਦੇ ਹਾਂ ਸੋ ਹੀ ਹੈਜ਼ ਟੂ ਬੀ ਏ elector of that particular zone for which he intends to stand as a member similarly is which jada proposer hai kyuki nomination form basically proposer hi pesh karda huga acceptance jadi hagi hai oh candidate di hundi hai so proposer or seconder is is which proposer or seconder dono hunde hai ye dono vi usi zone de hone chahiye hai so that's one thing which i thought i should uh, clarify uh, through yourself to the जनरल पब्लिक आल्सो तो कैंडिडेट ने केड़े-केड़े फॉर्म्स नाल जमा कराने है के भी बहुत जरूरी है दसना और लोकां नु पता होना एक ता नॉमिनेशन फॉर्म जिनु फॉर्म 4 ਅਸੀਂ ਕਹਿੰਦੇ ਹੈਗੇ ਇੱਕ ਨੋमिनेशन फॉर्म ਹੈਗਾ ਉਹ ਵੀ ਡਿਟੇਲਡ ਵਿੱਚ ਹੈਗਾ ਉਹਦੇਸ ਪ੍ਰਪੋਜ਼ਰ ਸੈਕੰਡਰ ਐਕਸੈਪਟਿੰਗ ਫਿਰ ਰਿਟਰਨਿੰਗ ਅਫਸਰ ਕਿ ਮੈਂ ਹੁਣ ਇਹਨੂੰ ਚੈੱਕ ਕਰ ਲਿਆ ਹੈਗਾ ਠੀਕ ਪਾਇਆ ਗਿਆ ਫਲਾਣਾ ਉਹ ਸਾਰਾ ਉਸ ਫਾਰਮ ਵਿੱਚ ਹੈਗਾ ਉਸ ਫਾਰਮ ਦੇ ਨਾਲ ਇੱਕ ਹਰੇਕ ਨੂੰ फीस भी देनी पंदी है कि जो स्टैंडर्ड फीस ਸਾਡੀ ਹੈਗੀ ਹੈ ਜ਼िला ਪਰਿਸ਼ਦ ਦੇ ਨਾਲ ਸਿਰਫ 400 ਰੁਪਏ ਫੀਸ ਹੈਗੀ ਹੈ ਨੋਮੀਨੇਸ਼ਨ ਫੀਸ ਸੋ ਬੇਸਿਕਲੀ ਵਾਟ ਮੈਂ ਕੀ ਕਹਿਣਾ ਚਾਹੁੰਦਾ ਕਿ ਜੇਕਰ ਕੋਈ ਉਸ ਤੋਂ ਜ਼ਿਆਦਾ ਮੰਗਦਾ ਹੈ ਤਾਂ ਮੈਨੂੰ ਦੱਸ ਦਿਓ ਸੋ 400 ਰੁਪਏ ਇਸ ਦੀ ਨੋਮੀਨੇਸ਼ਨ ਫਾਰਮ ਮਤਲਬ ਫੀਸ ਟੂ ਬੀ ਗਿਵਨ ਵਿਦ ਦੀ ਨੋਮੀਨੇਸ਼ਨ ਫਾਰਮ ਫॉर ਜ਼ਿਲ੍ਹਾ ਪਰਿਸ਼ਦ 200 ਰੁਪਏ ਹੈਗੀ ਹੈ ਸਿਰਫ ਪੰਚਾਇਤ ਸਮਿਤੀ ਵਾਸਤੇ ਜਿਹੜਾ ਕੋਈ ਕੈਂਡੀਡੇਟ ਖੜਾ ਹੁੰਦਾ ਜੇਕਰ ਐਸਸੀ ਜਾਂ ਬੀਸੀ ਹੈ ਤਾਂ ਉਹਦੇ ਵਿੱਚ ਇਹਦਾ 50-50% ਹੋ ਜਾਏਗਾ ਸੋ ਬੇਸਿਕਲੀ ਇਸ ਤਰ੍ਹਾਂ ਹੋਏਗਾ ਇਸ ਦੇ ਨਾਲ ਬੜਾ ਜ਼ਰੂਰੀ ਹੈ ਕਿ ਕੈਂਡੀਡੇਟ ਇੱਕ ਸੈਲਫ ਡੈਕਲੇਰੇਸ਼ਨ ਫਾਰਮ ਜਿਹਨੂੰ ਅਸੀਂ ਇੱਕ ਮਤਲਬ ਪਹਿਲੇ ਜਦ ਮਿਊਨਿਸਪਲ ਸੀਗਾ ਉਸ ਟਾਈਮ ਤੇ ਕਾਫੀ ਡੈਵਿਟ ਹੁੰਦਾ ਸੀ ਤੇ ਇਹਦੇ ਵਿੱਚ ਇੱਕ ਸੈਲਫ ਡੈਕਲੇਰੇਸ਼ਨ ਫਾਰਮ ਆਉਂਦਾ ਸੇਮ ਲਾਈਨਸ ਇਹ ਸੈਲਫ ਡੈਕਲੇਰੇਸ਼ਨ ਫਾਰਮ ਬੜਾ ਇੰਪੋਰਟੈਂਟ ਹੈਗਾ ਇਹ ਇਹ ਇਸ ਲਈ ਹੈਗਾ ਕਿਉਂਕਿ ਇਹ ਜਿਹੜੀ ਹੈ ਇਹਦੇ ਵਿੱਚ ਹੀ ਵਿਲ ਹੈਵ ਟੂ ਗਿਵ ਕਿ ਉਹਦੇ ਐਸੈਟਸ ਲਾਇਬਿਲਟੀਜ਼ ਕਿੰਨੇ ਹੈਗੇ ਆ ਉਹਦੇ ਖਿਲਾਫ ਕੋਈ ਕੋਰਟ ਕੇਸਿਸ ਪੈਂਡਿੰਗ ਹੈਗੇ ਆ ਕਿ ਨਹੀਂ ਇਹ ਸਾਰੀ ਡਿਟੇਲਸ ਉਹਦੇ ਵਿੱਚ ਹੋਣਗੀਆਂ ਸੋ ਉਹ ਸਾਰੇ ਭਰ ਕੇ ਉਹ ਵੀ ਨਾਲ ਨਾਮੀਨੇਸ਼ਨ ਫਾਰਮ ਦੇ ਨਾਲ ਭਰ ਕੇ ਦੇਵੇਗਾ ਔਰ ਇਸ ਤੋਂ ਲਾਵਾ ਨੇਚਰਲੀ ਜੇਕਰ ਐਸ்சி ਬੀਸੀ ਦਾ ਹੈ ਤਾਂ ਇੱਕ ਐਸ்சி ਬੀਸੀ ਦਾ ਸਰਟੀਫਿਕੇਟ ਵੀ ਹੋਏਗਾ ਔਰ ਹੁਣ ਇੱਕ ਗੱਲ ਬੜੀ ਜ਼ਰੂਰੀ ਹੈ ਜਿਹੜੀ ਪੰਚਾਇਤ ਗ੍ਰਾਮ ਪੰਚਾਇਤ ਇਲੈਕਸ਼ਨ ਵਿੱਚ ਨਹੀਂ ਸੀ ਉਹ ਇਹ ਹੈ ਕਿ ਕਿ ਕੋਈ ਵੀ ਕੈਂਡੀਡੇਟ ਇੰਡੀਪੈਂਡੈਂਟ ਵੀ ਖੜਾ ਹੋ ਸਕਦਾ ਹੈ ਔਰ ਉਹ ਕਿਸੇ ਪੋਲੀਟੀਕਲ ਪਾਰਟੀ ਦੇ ਬੇਸਿਸ ਜਾਂ ਸਪਾਂਸਰਸ਼ਿਪ ਨਾਲ ਵੀ ਖੜਾ ਹੋ ਸਕਦਾ ਹੈ ਸੋ ਜਿਵੇਂ ਤੁਹਾਨੂੰ ਪਤਾ ਹੈ ਕਿ 6 ਨੈਸ਼ਨਲ ਪਾਰਟੀਆਂ ਹੈਗੀਆਂ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਆਡਿਕ ਘੋਸ਼ਿਤ ਕੀਤੀਆਂ ਹੋਈਆਂ ਨੈਚਰਲੀ ਉਹਦੇ ਜਿਹਨ ਨੈਸ਼ਨਲ ਕਾਂਗਰਸ ਹੈ ਭਾਜਪਾ ਹੈ ਆਪ ਵੀ ਹੈ ਸੋ देयर 6 ਆਫ ਦੋਸ ਇੱਕ ਸਟੇਟ ਪਾਰਟੀ ਹੈਗੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈਗੀ ਠੀਕ ਹੈ ਜੀ ਐਂਡ ਅਪਾਰਟ ਫਰਮ ਦਿਸ ਦੀ ਇੰਡੀਪੈਂਡੈਂਟਸ ਕੈਨ ਆਲਸੋ ਸਟੈਂਡ but if you if you are standing on behalf of a political party then along with the nomination form and the self declaration form the candidate has to has to submit a sponsorship form from the authorized signatory of the party so ode waste asi separately ha tonu main ode bare detail vich jaan di shayad ini load nahi hagi o jadi sponsorship form huga o political parties nu asi dewange already asi around in fact mohyak kar deta hai ਕਿ ਤੁਸੀਂ ਆਪਣੇ ਜਿਹੜੇ ਪ੍ਰੈਜ਼ੀਡੈਂਟ ਜਾਂ ਸੈਕਟਰੀ ਆਫ ਦੀ ਪੋਲਿਟੀਕਲ ਪਾਰਟੀ ਹੈ ਉਸ ਤੋਂ ਤੁਸੀਂ ਪੰਜਾਬ ਵਾਸੇ ਜਿਹੜੇ ਅਥੋਰਾਈਜ਼ਡ ਜੋ ਵੀ ਮਤਲਬ ਅਥੋਰਾਈਜ਼ ਪਰਸਨ ਹੈਗੇ ਆ ਉਹਦੀ ਸਪਾਂਸਰਸ਼ਿਪ ਹੋਗੇ ਇਹ ਅਥੋਰਾਈਜ਼ਡ ਪਰਸਨ ਅਗੇ ਕੈਂਡੀਡੇਟਸ ਨੂੰ ਆਪਣੇ ਸਿਗਨੇਚਰਸ ਦੇ ਹੇਠ ਸੋ ਹਰੇਕ ਕੈਂਡੀਡੇਟ ਜਿਹੜਾ ਪੋਲਿਟੀਕਲ ਪਾਰਟੀ ਤੋਂ ਖੜਾ ਹੈ ਉਹ ਆਪਣਾ ਸਪਾਂਸਰਸ਼ਿਪ ਫਾਰਮ ਆਫ ਪੋਲਿਟੀਕਲ ਪਾਰਟੀ ਜੇਕਰ ਉਹ ਪੋਲਿਟੀਕਲ ਪਾਰਟੀ ਤੋਂ ਖੜਾ ਹੈ ਤਾਂ ਉਹ ਨਾਲ ਦੇਵੇਗਾ ਸੋ ਉਹ ਰਿਟਰਨਿੰਗ ਆਫਿਸਰਸ ਨੂੰ ਇਸ ਤਰ੍ਹਾਂ ਦੀ ਹਦਾਇਤਾਂ ਹੈਗੀਆਂ ਨਾ ਦੇਣ ਦੀ ਸੂਰਤ ਇਸ ਨੈਸ਼ਨਲ ਫਰੋਨੋ ਇੰਡੀਪੈਂਡੈਂਟ ਹੀ ਮੰਨਿਆ ਜਾਵੇਗਾ ਇਸ ਤੋਂ ਇਲਾਵਾ ਥੋੜਾ ਜਿਹਾ ਵੈਸੀ ਦੱਸਾਂਗਾ ਕਿਉਂਕਿ ਬੜੀ ਦੇਰ ਤੋਂ ਇਹ ਚੱਲ ਰਹੀ ਸੀ ਕਿ ਸਿਰਫ ਅਮੀਰ ਬੰਦੇ ਜਿਹੜੇ ਹੈਗੇ ਆ ਉਹ ਇਲੈਕਸ਼ਨਸ ਲੜਦੇ ਹੈਗੇ ਆ ਬਟ ਇਹਦੇ ਵਿੱਚ ਅਸੀਂ ਐਕਸਪੈਂਡੈਂਸ਼ਲ ਲਿਮਿਟਸ ਵੀ ਰੱਖੀਆਂ ਹੋਈਆਂ ਹੈਗੀਆਂ ਇਸ ਨੋਟੀਫਿਕੇਸ਼ਨ ਅਸੀਂ ਜਾਰੀ ਕੀਤੀ ਹੋਈ ਹੈ ਸੋ ਜ਼ਿਲ੍ਹਾ ਪਰਿਸ਼ਦ ਵਾਸਤੇ ਐਕਸਪੈਂਡਿਚਰ ਲਿਮਿਟ ਹੈ 2,55,000 ਤੇ ਪੰਚਾਇਤ ਸਮਿਤੀ ਵਾਸਤੇ ਹੈ 1,10,000 ਦਿਸ ਇਜ਼ ਦੀ ਐਕਸਪੈਂਡਿਚਰ ਲਿਮਿਟਸ ਵਿਚ ਵੀ ਹੈਵ ਪੁਟ ਇਨ ਪਲੇਸ ਪੋਲਿੰਗ ਪਰਸਨਲ ਜਿਵੇਂ ਸਾ ਮੈਂ ਤੁਹਾਨੂੰ ਕਿਹਾ ਸੀ ਸਾਰਿਆਂ ਦੀ ਸਾਰੇ ਪੋਲਿੰਗ ਪਰਸਨਲ ਇਨ ਪਲੇਸ ਹੈਗੀ ਹੈ ਇਹ ਸਾਰਾ ਕੰਮ ਜਿਹੜਾ ਡੀਸੀਸ ਲੈਵਲ ਤੇ ਦੇਖਿਆ ਜਾਂਦਾ ਹੈਗਾ ਤਕਰੀਬਨ ਇੱਕ ਪੋਲਿੰਗ ਸਟੇਸ਼ਨ ਤੇ ਇੱਕ ਪ੍ਰੈਜ਼ਾਈਡਿੰਗ ਅਫਸਰ ਵੀ ਹੋਏਗਾ ਤਕਰੀਬਨ 4 ਪੋਲਿੰਗ ਅਫਸਰ ਹੁੰਦੇ ਆ ਸੋ ਕੁੱਲ ਮਿਲਾ ਕੇ 96000 ਪੋਲਿੰਗ ਪਰਸਨਲ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ ਇਲੈਕਸ਼ਨ ਡਿਊਟੀ ਤੇ ਲੱਗਣਗੇ ਪੁਲਿਸ ਨਾਲ ਵੀ ਮੇਰੀ ਪਿੱਛੇ ਹੁਣੇ ਹੁਣੇ ਜਹੀ ਵਿੱਚ ਰਿਵਿਊ ਮੀਟਿੰਗ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਕੀ ਕੀ ਪ੍ਰਬੰਧ ਕੀਤੇ ਜਾਣੇ ਹੈਗੇ ਆ ਔਰ ਕੀ ਕੀ ਕੀਤੇ ਜਾਣਗੇ ਸੋ ਪੁਲਿਸ ਦੇ ਤਕਰੀਬਨ 50000 ਜੋ ਮੈਂ ਫਿਗਰ ਕੱਢੀ ਹੈ 50000 ਪਰਸਨਲ ਪੁਲਿਸ ਦੇ ਵੀ ਸਪੈਸ਼ਲੀ ਡਿਊਟੀ ਤੇ ਲੱਗਣਗੇ ਇਦੇ ਵਿੱਚ ਮੋਬਿਲਾਈਜੇਸ਼ਨ ਆਫ ਪੁਲਿਸ ਜਿਹੜੀ ਹੈਗੀ ਹੈ 75% ਆਫ ਦੀ ਪੁਲਿਸ which is present in the like in the districts and uh, commissionerate levels they ਉਹ ਉਹ ਆਪਣਾ ਮੋਬਿਲਾਈਜ਼ ਹੋਏਗੀ ਇਹਦੇ ਵਾਸਤੇ ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਹੈਗੇ ਜਿਵੇਂ ਸਪੈਸ਼ਲ ਟਾਸਕ ਫੋਰਸ ਹੈਗੇ ਆਰਮ ਆਰਮ ਪੁਲਿਸ ਫੋਰਸ ਹੈਗੀ ਹੈ ਜੀ ਆਰ ਪੀ ਵਗੈਰਾ ਦੇ ਉਹਨਾਂ ਦੇ ਵੀ ਬੰਦੇ ਜਿਹੜੇ ਹੈਗੇ ਉਹ ਲਗਾਏ ਜਾਣਗੇ ਸੋ ਜਿੱਥੇ ਤੱਕ ਸਿਕਿਉਰਿਟੀ ਦਾ ਹੈਗਾ ਇਕ ਤਾਂ ਮੈਂ ਇਹ ਕਿਹਾ ਹੋਇਆ ਹੈਗਾ ਕਿ ਨਾਮੀਨੇਸ਼ਨ ਟਾਈਮ ਤੇ ਪੂਰੀ ਸਿਕਿਉਰਿਟੀ ਦਿੱਤੀ ਜਾਵੇ ਸੋ ਨਾਮੀਨੇਸ਼ਨ ਟਾਈਮ ਤੇ ਜਦੋਂ ਕੈਂਡੀਡੇਟ ਆਪਣਾ ਨਾਮੀਨੇਸ਼ਨ ਫਾਰਮ ਰਿਟਰਨਿੰਗ ਆਫਸਰ ਕੋਲ ਜਾਂਦਾ ਉੱਥੇ ਪੂਰਾ ਪ੍ਰਬੰਧ ਵਗੈਰਾ ਕੀਤਾ ਜਾਵੇ ਐਂਡ ਆਈ ऍम ਸ਼ੂਰ ਦੈਟ ਦੇ ਸ਼ੁੱਡ ਨਾਟ ਬੀ ਐਨੀ ਪ੍ਰੋਬਲਮ ਰਿਗਾਰਡਿੰਗ ਥੈਟ ਐਸ ਫਾਰ ਐਸ ਥੈਟ ਇਜ਼ ਕਨਸਰਨਡ ਔਰ ਬਾਕੀ ਨਾਕਾਸ ਐਂਡ 올 ਦੈਟ ਉਹ ਸਟੈਂਡਰਡ ਜਿਹੜਾ ਯੂ ਨੋ ਨਾਰਮਸ ਜਿਹੜੇ ਹੁੰਦੀ ਆ ਉਹ ਸਾਰੇ ਪੁਲਿਸ ਵੱਲੋਂ ਕੀਤੇ ਜਾਣਗੇ ਔਰ ਇਹਨਾਂ ਦਾ ਜਿਹੜਾ नॉर्म्स है पोलिंग स्टेशन वाइज के जो सिंगल पोलिंग स्टेशन हैगा तो वो किन्ने बंदे लगाने चाहिए मतलब वन कॉन्सटेबल एंड वन यू नो वन कॉन्सटेबल एंड वन हेड कॉन्सटेबल एक्सैटा इस तरह करके सारा कुछ किया होगा काम हैगा सी किया है सेंसिटिव एंड हाइपर सेंसटिव की कार्रवाई भी असी कर दी है uh, जिम्मे मैं दसिया कि उन्नीस हज़ार एक सौ इकासी पोलिंग बूथ है तो यह तो पोलिंग बूथ हैगी है तो कई था मतलब तीन चार पोलिंग बूथ इट्ठे ही होंगे ਸੋ ਉਹਨੂੰ ਆਪਾਂ ਇੱਕ ਲੋਕੇਸ਼ਨ ਰੱਖਦੇ ਆ ਫਿਰ ਸੋ ਜਿਹੜੀ ਸੈਂਸਿਟੀਵਿਟੀ ਹੈ ਜਾਂ ਹਾਈਪਰ ਸੈਂਸਿਟੀਵਿਟੀ ਆਫ ਸਟੇਸ਼ਨਸ ਹੈ ਉਹ ਲੋਕੇਸ਼ਨ ਵਾਈਜ਼ ਹੁੰਦੀ ਹੈ ਸੋ ਉਹ ਲੋਕੇਸ਼ਨ ਜਿਹੜੀ ਹੈਗੀ ਹੈ ਹੁਣ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ ਜਿਹੜੀ ਮੈਂ ਰਿਵਿਊ ਕੀਤੀ ਹੈ ਹਾਈਪਰ ਸੈਂਸਿਟਿਵ 915 ਲੋਕੇਸ਼ਨਸ ਹੈਗੀਆਂ ਔਰ ਸੈਂਸਿਟਿਵ 3528 ਲੋਕੇਸ਼ਨਸ ਹੈਗੀਆਂ ਸੋ ਕੁੱਲ ਮਲਾ ਕੇ 4443 ਲੋਕੇਸ਼ਨਸ ਹੈਗੀਆਂ ਜਿਹੜੀ ਅਸੀਂ मनते हैं कि सेंसटिव और सेंसिटिव हैगी है कई कारण करके कई कई मतलब दिमाग लगाया जाता है कि पुरानी किनिया कोई घटनावान हुई या कोई एरिया यू नो डिस्टर्ब हैगा या से सो टोटल लोकेशनस तेरह हज़ार तेरह है सो तेरह हज़ार तेरह लोकेशनज चार हज़ार चार सौ तरताली सेंसटिव या हाइपर सेंसिटिव लोकेशनज है तो ये तकरीबन मैं देखिया वन थर्ड आता है बट इट इज़ अ कॉन्टीन्यूअस प्रोसैस ਕੰਟੀਨਿਊਸ ਪ੍ਰੋਸੈਸ ਮੀਨਸ ਥੈਟ ਅੱਗੇ ਵੀ ਆਉਣ ਵਾਲੇ ਦਿਨਾਂ ਵਿੱਚ ਵੀ ਸਾਨੂੰ ਜੇ ਲੱਗਦਾ ਹੈ ਕਿ ਕੁਝ ਹੋਰ ਸੈਂਸਿਟਿਵਿਟੀ ਹੋ ਗਈ ਹੈ ਕਿਸੇ ਹੋਰ ਤੇ ਤਾਂ ਉਹਦੇ ਵਾਸਤੇ ਵੀ ਅਸੀਂ ਪੁਖਤਾ ਜਿਹੜਾ ਪ੍ਰਬੰਧ ਕਰਾਵਾਂਗੇ ਸੋ ਇਹ ਬੇਸਿਕਲੀ ਹੈ ਹੁਣ ਇੱਕ ਗੱਲ ਹੋਰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇੱਕ ਆਮ ਜਨਤਾ ਵਾਸਤੇ ਇੱਕ ਤਾਂ ਮੈਂ ਕਿਹਾ ਹੈਗਾ ਕਿ ਵੀ ਹੈਵ ਪੁੱਟ ਅਪ ਦੀ ਲਿਸਟ ਆਫ ਇਲੈਕਟੋਰਲ ਰੋਲ ਜਿਹਨੂੰ ਹੈ ਗਿਆ ਉਹ ਅਸੀਂ ਵੈਬਸਾਈਟ ਤੇ ਪਾ ਦਿੱਤੇ ਹੈਗੇ ਆ ਉਹਦੇ ਵਿੱਚ ਅਪਲੋਡ ਹੋ ਗਏ ਹੈਗੇ ਆ ਉਹ ਤੁਸੀਂ ਸਾਡੇ ਸਾਈਟ ਤੇ ਵੀ ਦੇਖੋ ਸਾਡਾ ਸਾਈਟ ਹੈਗਾ ssc.punjab.gov.in ssc ਮੀਨ ਸਟੇਟ ਇਲੈਕਸ਼ਨ ਕਮਿਸ਼ਨ ਐਕਚੁਅਲੀ ssc.punjab.gov.in ਇਹਦੇ ਵਿੱਚ ਜਦੋਂ ਤੁਸੀਂ ਜ਼ਿਲ੍ਹਾ ਪਰਿਸ਼ਦ ਉਪਲਿਕ ਪੰਚਾਇਤ ਸਮਿਤੀ ਦੇ ਥੱਲੇ ਜਾਓਗੇ ਉਹਦੇ ਸਾਰੇ ਫਾਰਮਸ ਡਾਊਨਲੋਡੇਬਲ ਵਗੈਰਾ ਇਨਸਟਰਕਸ਼ਨਸ ਐਕਸ ਰੂਲਸ ਵਗੈਰਾ ਸਾਰੇ ਆ ਜਾਣਗੇ ਤੇ ਇਹ ਜਿਹੜਾ ਲਿੰਕ ਹੈਗਾ ਵੋਟਰ ਵੋਟਰਸ ਲਿਸਟ ਦਾ ਇਹ ਵੀ ਉਹਦੇ ਵਿੱਚ ਆ ਗਿਆ ਹੈ ਨੋਮੀਨੇਸ਼ਨ ਦੇ ਟਾਈਮ ਤੇ ਵੀ ਬੜਾ ਜ਼ਰੂਰੀ ਹੈ ਕਿ ਜਿਵੇਂ ਅਸੀਂ ਕਹਿੰਦੇ ਨਾ ਨੋ ਯੋਰ ਕੈਂਡੀਡੇਟ ਨੋ ਯੋਰ ਕੈਂਡੀਡੇਟ ਇੱਕ ਨਵੀਂ ਮਤਲਬ ਚੀਜ਼ ਹੈ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਬਹੁਤ ਜ਼ੋਰਾਂ ਨਾਲ ਇਹਨੂੰ ਕਰਦੀ ਹੈ ਕਿ ਆਦਮੀ ਨੂੰ ਪਤਾ ਤਾਂ ਹੋਵੇ ਪਬਲਿਕ ਨੂੰ ਪਤਾ ਹੋਵੇ ਕਿ ਜਿਹੜੇ ਕੈਂਡੀਡੇਟ ਖੜੇ ਹੈ ਉਹਨਾਂ ਦਾ ਬੈਕਗ੍ਰਾਉਂਡ ਕੀ ਹੈ ਸੋ ਜਿੰਨਾ ਵੀ ਨੋਮੀਨੇਸ਼ਨ ਫਾਰਮ ਹੈਗਾ ਉਹ ਜਿਹੜਾ ਖਾਸ ਕਰਕੇ ਜਿਹੜੀ ਸੈਲਫ ਡੈਕਲੇਰੇਸ਼ਨ ਹੈ ਉਹ ਸਾਰਾ ਅਪਲੋਡ ਹੋਏਗਾ ਇਸ ਤੇ ਔਰ ਇਹ ਪਬਲਿਕ ਵਾਸਤੇ ਵੀ ਅਵੇਲੇਬਲ ਹੋਏਗਾ ਥਰੂ आवर ਵੈਬਸਾਈਟ ਅਪਾਰਟ ਫਰਮ ਥਿਸ ਜਿਹੜੀ ਸਾਡੇ ਕੋਲ ਸੌਫਟਵੇਅਰ ਹੈਗੀ ਹੈ ਲੋਕ ਲੋਕਲ ਬੋਡੀ ਪੋਲ ਐਕਟੀਵਿਟੀ ਮੈਨੇਜਮੈਂਟ ਸਿਸਟਮ ਹੈਗਾ ਐਨਆਈਸੀ ਦੇ थ्रू ਅਸੀਂ ਬੜਾ ਵਧੀਆ ਬਣਾਇਆਗਾ ਇਹਦੇ ਵਿੱਚ ਹਰ ਇੱਕ ਡੀਟੇਲ ਸਾਡੇ ਕੋਲ ਆਂਦੀ ਹੈਗੀ ਆ ਉਹ ਇੰਟਰਨਲ ਮੋਨਿਟਰਿੰਗ ਵਾਸਤੇ ਹੁੰਦੀ ਹੈ ਸੋ ਉਹਦੇ ਵਿੱਚ ਕੇਵਾਈਸੀ ਵਗੈਰਾ ਤੱਕ ਵੀ ਨੋਮੀਨੇਸ਼ਨ ਕਿੰਨੇ ਆ ਗਏ ਉਹ ਸਾਰਾ ਕੁਝ ਹੋ ਜਾਂਦਾ ਅਨੋਪੋਸਟ ਜੇਕਰ ਕੋਈ ਨੋ ਲਾਸਟ ਡੇਟ ਆਫ ਨੋਮੀਨੇਸ਼ਨਸ ਵਿਡਰੋਅਲ ਤੋਂ ਬਾਅਦ ਅਨੋਪੋਸਟ ਰਹਿ ਜਾਂਦਾ ਤਾਂ ਉਹ ਵੀ ਲਿਸਟਾਂ ਆ ਜਾਂਦੀ ਹੈਗੀ ਆ ਫਿਰ VOTER ਆਂਦੀ ਪੋਲ ਡੇ ਤੇ ਸਾਰਾ ਕੁਝ ਆ ਜਾਂਦਾ ਪਾਰਟੀ ਪਹੁੰਚ ਗਈ ਹੈ ਵਾਪਸ ਆ ਗਈ ਹੈ ਪੋਲਿੰਗ ਪਰਸੈਂਟੇਜ ਦੋ ਦੋ ਘੰਟੇ ਬਾਅਦ ਜਿਵੇਂ ਅਸੀਂ ਨਾਰਮਲੀ ਲੈਂਦੇ ਹੈਗੇ ਉਹ ਉਹ ਕਿੰਨਾ ਹੈਗਾ ਤੇ ਫਿਰ ਫਾਈਨਲ ਰਿਜ਼ਲਟਸ ਜਿਹੜੇ ਹੈਗੇ ਉਹ ਸਾਰਾ ਕੁਝ ਸਾਡੇ ਕੋਲ ਹੈਗਾ ਸਿਸਟਮ ਜੀ ਸਰ ਡੈਕਲੇਰੇਸ਼ਨ ਉਸ ਟਾਈਮ ਹੈ ਇਹ ਪਹਿਲੇ ਤੋਂ ਹੀ ਚੱਲ ਰਿਹਾ ਹੈ ਸਰ ਡੈਕਲੇਰੇਸ਼ਨ ਪਹਿਲੇ ਸੇ ਹੀ ਚੱਲ ਰਿਹਾ ਹੈ ਪਹਿਲੇ ਸੇ ਹੀ ਚੱਲ ਰਿਹਾ ਹੈ ਠੀਕ ਹੈ ਨਾ ਅੱਛਾ ਸੋ ਇਹ ਬੇਸਿਕਲੀ ਹੈਗੀ ਹੈ ਜਿਹੜੀ ਸਾਡੀ ਪ੍ਰੈਪਰੇਸ਼ਨਸ ਵਗੈਰਾ ਹੈਗਾ ਸੋ ਬਿਫੋਰ ਆਈ ਕਮ ਟੂ ਦੀ ਐਕਚੁਅਲ ਇਲੈਕਸ਼ਨ ਸ਼ਡਿਊਲ ਜਿਹੜਾ ਤੁਸੀਂ ਜਾਨਣਾ ਚਾਹੋਗੇ ਕੋਈ ਇਸ ਇਸ ਟਾਈਮ ਤੇ ਕੋਈ ਸਵਾਲ ਜਾਂ ਕੋਈ ਹੋਰ ਜੇ ਹੈਗਾ ਤਾਂ ਦਸਤੋ ਜੋ ਦਾਨੀ ਹੁੰਦਾ ਹੈ ਆਫਿਸ ਵਿੱਚ वहां पहले से ही ਲੋਕ ਖੜੇ ਰਹਤੇ ਹਨ ਪਰਿਸ਼ਦ ਉਪਲਿਕ ਪੰਚਾਇਤ ਸਮਿਤੀ ਦੇ ਥੱਲੇ ਜਾਓਗੇ ਉਹਦੇ ਸਾਰੇ ਫਾਰਮਸ ਡਾਊਨਲੋਡੇਬਲ ਵਗੈਰਾ ਇਨਸਟਰਕਸ਼ਨਸ ਐਕਸ ਰੂਲਸ ਵਗੈਰਾ ਸਾਰੇ ਆ ਜਾਣਗੇ ਤੇ ਇਹ ਜਿਹੜਾ ਲਿੰਕ ਆਇਆ ਕਿ ਜ਼ਿਲ੍ਹਾ ਪਾਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਜਿਹੜੀਆਂ ਪੰਜਾਬ ਵਿੱਚ ਡਿਊ ਹਨ ਉਹਨਾਂ ਦੀ ਮੈਂ ਅਨਾਉਂਸਮੈਂਟ ਵੀ ਕਰਨੀ ਹੈ ਔਰ ਥੋੜਾ ਬੈਕਗ੍ਰਾਉਂਡ ਵੀ ਅਸੀਂ ਦੇਵਾਂਗੇ ਤੁਹਾਨੂੰ ਕਿ ਅਸੀਂ ਤਿਆਰੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਕਿਸ ਕਿਸ ਤਰ੍ਹਾਂ ਦੀ ਕੀਤੀ ਹੋਈ ਹੈ ਤਾਂ ਕਿ ਤੁਹਾਡੇ ਮਨ ਵਿੱਚ ਵੀ ਪੂਰੀ ਜੋ ਕੋਈ ਵੀ ਆਸ਼ੰਕਾ ਹੋਵੇ ਉਹ ਵੀ ਦੂਰ ਹੋ ਜਾਵੇ ਔਰ ਆਮ ਜਨਤਾ ਨੂੰ ਵੀ ਸੂਚਨਾ ਹੋ ਜਾਵੇ ਕਿ ਅਸੀਂ ਇਸ ਵਾਰ ਜਿਹੜੀ ਹੈਗੀ ਹੈ ਚੋਣਾਂ ਜਿਹੜੀਆਂ ਵੀ ਬੜੀ ਫ੍ਰੀ ਐਂਡ ਫੇਅਰ तरीके ਨਾਲ ਇਹਨੂੰ ਕਰਾਵਾਂਗੇ ਸੋ ਪਹਿਲੀ ਗੱਲ ਇਹ ਹੈ ਕਿ ਗਵਰਨਮੈਂਟ ਨੇ ਆਪਣੇ ਸੈਕਸ਼ਨ 209 ਦੇ ਥੱਲੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀਗਾ ਜਿਸ ਤਹਿਤ ਉਹਨਾਂ ਨੇ ਕਿਹਾ ਸੀਗਾ ਕਿ ਪੰਚਾਇਤ ਤੇ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਕਰਵਾਈਆਂ ਜਾਣ ਉਹਦੇ ਤਹਿਤ ਅਸੀਂ ਕਾਰਵਾਈ ਆਲਰੇਡੀ ਕਾਫੀ ਦੇਰ ਤੋਂ আরম্ভ ਕੀਤੀ ਹੋਈ ਹੈ ਮਤਲਬ ਕਮਿਸ਼ਨ ਵੱਲੋਂ ਜਿਹੜੀ ਪ੍ਰੈਪਰੇਸ਼ਨਸ ਹੈਗੀਆਂ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ ਕਾਫੀ ਦੇਰ ਤੋਂ ਚੱਲ ਰਹੀਆਂ ਹਨ ਕੁਝ ਕੁਝ ਕਾਰਨਾ ਕਰਕੇ ਇਹ ਜਿਹੜੀ ਚੋਣ ਹੈ ਕਿ ਅੱਗੇ-ਅਗੇ ਜਾਂਦੀ ਰਹੀ ਜਿਵੇਂ ਕੋਈ ਬਾਈ ਇਲੈਕਸ਼ਨ ਆ ਗਿਆ ਪਿਛੇ ਫਲੱਡਸ ਆ ਗਏ ਸੀ ਸਾਨੂੰ ਥੋੜਾ ਜਿਹਾ ਉੱਥੇ ਵੀ ਵੇਟ ਕਰਨਾ ਪਿਆ ਬਟ ਹੁਣ ਜਿਹੜੀ ਹੈ ਕਿ ਸਥਿਤੀ ਬਿਲਕੁਲ ਸ਼ਾਂਤਮਈ ਵੀ ਹੈ ਕਿ ਹੋਰ ਕੰਡੂਸਿਵ ਵੀ ਹੈ ਕਿ ਇਹ ਕਾਸੀ ਇਸ ਇਹ ਚੋਣਾ ਕਰਾ ਲਈਏ ਇਸ ਲਈ ਅਸੀਂ ਹੁਣ ਸਾਰੀ ਪ੍ਰਬੰਧ ਵਗੈਰਾ ਕਰ ਦਿੱਤੇ ਹੈਗੇ ਔਰ ਇਹ ਚੋਣਾ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਮੈਂ ਥੋੜੀ ਬ੍ਰੀਫਲੀ ਦੇਦਾ ਹਾਂਗਾ ਤੁਹਾਡੇ ਜਿਹੜੇ ਕੋਈ ਪ੍ਰਸ਼ਨ-ਪ੍ਰਸ਼ਨ ਹੋਣਗੇ ਜਾਂ ਕੋਈ ਹੋਰ ਵੀ ਕੋਈ ਸਵਾਲ ਹੋਣਗੇ ਉਹ ਤੁਸੀਂ ਕਾਈਂਡਲੀ ਜੇ ਵੇਟ ਕਰ ਸਕਦੇ ਹੋ ਤਾਂ ਵੇਟ ਕਰ ਲਓ ਜੇ ਜ਼ਰੂਰੀ ਆ ਸਮਝਦੇ ਹੋ ਤਾਂ ਆਈਬ੍ਰੋ ਆਬਜੈਕਸ਼ਨ ਤੁਸੀਂ ਵਿੱਚ ਪੁੱਛ ਸਕਦੇ ਹੋ ਸਭ ਤੋਂ ਪਹਿਲੇ ਇਹ ਆ ਕਿ ਅਸੀਂ ਜਿਹੜੀ ਹੈ ਕਿ ਇਹ ਆ ਇਹਦੀ ਸਾਰੇ ਜਿਹੜੇ ਮੁਕੰਮਲ ਪ੍ਰਬੰਧ ਜਿਹੜੇ ਹੈਗੇ ਡੀਸੀਜ਼ ਵੱਲੋਂ ਕਰਨੇ ਹੁੰਦੇ ਆ ਜਿਵੇਂ ਰਿਜ਼ਰਵੇਸ਼ਨ ਦੀਆਂ ਸੂਚੀਆਂ ਹੈਗੀਆਂ ਪੰਚਾਇਤ ਸਮਿਤੀ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ-ਜਿਹੜੇ ਜ਼ੋਨਸ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਰਿਜ਼ਰਵ ਕਰਨਾ ਹੈ ਉਹਦਾ ਜਿਹੜੀ ਹੈਗੀ ਆ ਲਿਸਟਾਂ ਤਿਆਰ ਹੋ ਗਈਆਂ ਨੋਟੀਫਾਈ ਹੋ ਚੁੱਕੀਆਂ ਹਨ ਇਸ ਸਾਰੀਆਂ ਜਿਹੜੀਆਂ ਡਿਸਟ੍ਰਿਕਟ ਵੈਬਸਾਈਟਸ ਤੇ ਪ੍ਰਾਪਤ ਹੋ ਜਾਣਗੀਆਂ ਤੁਹਾਨੂੰ ਅੱਜ ਦੀ ਡੇਟ ਵਿੱਚ ਜਿੱ ਤੱਕ ਸਾਡੀ ਇਨਫੋਰਮੇਸ਼ਨ ਹੈ ਕਿ ਸਾਰਿਆਂ ਨੇ ਆਪਣੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੇ ਹੈਗੇ ਸੋਸ਼ਲ ਇਹ ਉਦੋਂ ਕੋਈ ਪ੍ਰੋਬਲਮ ਨਹੀਂ ਹੈ ਰਿਜ਼ਰਵੇਸ਼ਨ ਜਿਵੇਂ ਤੁਹਾਨੂੰ ਪਤਾ ਹੈ ਕਿ ਸੀਟਾਂ ਵਾਸਤੇ 50% ਸੀਟਸ ਓਵਰঅল ਔਮਨ ਵਾਸਤੇ ਰਿਜ਼ਰਵ ਕੀਤੀਆਂ ਹੋਈਆਂ ਸੋ ਉਹਦਾ ਸਾਰੇ ਜਿੰਨੇ ਵੀ ਕਾਨੂੰਨ ਦੇ ਮੁਤਾਬਕ ਰਿਜ਼ਰਵੇਸ਼ਨ ਦਾ ਪ੍ਰਬੰਧ ਹੁੰਦਾ ਹੈਗਾ ਜਾਂ ਜਿੰਨੀ ਲੋੜ ਹੈਗੀ ਉਹ ਸਾਰਾ ਕੁਝ ਕਮਿਸ਼ਨ ਵੱਲੋਂ ਇਨਸ਼ੋਰ ਕੀਤਾ ਗਿਆ ਹੈਗਾ ਵੋਟਰ ਲਿਸਟ ਵੀ ਜਿਹੜੀਆਂ ਹੈਗੀਆਂ ਉਹ ਵੀ ਅਸੀਂ ਰੀਸੈਂਟਲੀ ਹੀ ਅਪਡੇਟ ਕੀਤੀਆਂ ਹੈਗੀਆਂ ਸਾਰੇ ਗ੍ਰਾਮ ਪੰਚਾਇਤਸ ਵਗੈਰਾ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਕੁਝ-ਕੁਝ ਕੁਝ ਸਮਾਂ ਪਹਿਲੇ ਆਪਣੇ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਕੁਝ-ਕੁਝ ਰੀਆਰਗੇਨਾਈਜ਼ੇਸ਼ਨ ਦੇ ਵੀ ਆਰਡਰ ਕੱਡੇ ਸੀਗੇ ਤੇ ਉਹਦੇ ਮੁਤਾਬਿਕ ਜਿਹੜੇ ਹੈਗੀਆਂ ਨੋਟੀਫਿਕੇਸ਼ਨਸ ਨਵੀਆਂ ਜ਼ਿਲ੍ਹਾ ਵਾਈਜ਼ ਜਾਰੀ ਹੋ ਚੁੱਕੀਆਂ ਹਨ ਅਤੇ ਉਹਨਾਂ ਦੀ ਜਿਹੜੀ ਵੋਟਰ ਸੂਚੀ ਹੈ ਉਹ ਵੀ ਲੇਟੈਸਟ ਅਸੀਂ ਅਪਡੇਟ ਕਰ ਦਿੱਤੀ ਹੈਗੀ ਹੈ ਅ ਤੇ ਉਹ ਵੋਟਰ ਲਿਸਟ ਜਿਹੜੀ ਹੈਗੀ ਆ ਉਹ ਵੀ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਵੈਬਸਾਈਟ ਦੇ ਜ਼ਰੀਏ ਮਤਲਬ ਸਾਡੀ ਵੈਬਸਾਈਟ ਵਿੱਚ ਲਿੰਕ ਹੈਗਾ ਸਾਰੇ ਡਿਸਟ੍ਰਿਕਟਸ ਨੂੰ ਸੋ ਉਸ ਉਸ ਵੈਬਸਾਈਟ ਤੇ ਲਿੰਕ ਰਹੀਂ ਤੁਸੀਂ ਚਾਹੀ ਡਿਸਟ੍ਰਿਕਟ ਤੇ ਚਲੇ ਜਾਓ ਚਾਹੀ ਤੁਸੀਂ ਸਾਡੀ ਵੈਬਸਾਈਟ ਤੇ ਚਲੇ ਜਾਓ ਉਹ ਲਿੰਕ ਤੁਹਾਨੂੰ ਮਿਲ ਜਾਏਗਾ ਔਰ ਵੋਟਰ ਸੂਚੀਆਂ ਵੀ ਤੁਹਾਨੂੰ ਪ੍ਰਾਪਤ ਹੋ ਜਾਣਗੀਆਂ ਉੱਥੇ ਸੋ ਅਸੀਂ ਚੈੱਕ ਕੀਤਾ ਹੈਗਾ ਕਿ ਮਤਲਬ ਸਾਰੇ ਜ਼ਿਲ੍ਹਿਆਂ ਦੀ ਵੋਟਰ ਸੂਚੀ ਆਪਣੀ ਲਾਤੀ ਹੈਗੀ ਹੈ ਤੇ ਉਹ ਤੁਹਾਨੂੰ ਐਡਵਾਂਸ ਵਿੱਚ ਮਿਲ ਜਾਣਗੀਆਂ ਇਸ ਵਾਰ ਜਿਹੜਾ ਹੈਗਾ uh voting that will be done through use of ballot paper matlab uh, we will use ballot boxes for these panchayat samiti zila parishad uh, elections it the karan sirf yahi eh hai ke lagbhag 19000 to zyada polling booths hage aur har ek polling booth which uh, zila parishad di chun layi dabba ball, ballot box rakha jawega nal panchayat samiti vaste bhi rakha jawe taaki ik voter jadon aayega utthe jadon udi uh, voter soochi vich hazri hundi hai ਤਾਂ ਉਹ ਉਹਨੂੰ ਦੋ ਬੈਲਟ ਪੇਪਰ ਦਿੱਤੇ ਜਾਣਗੇ ਸੋ ایਵੀਐਮਸ ਜਿਹੜੇ ਹੈਗੇ ਆ ਉਹ ਤੁਹਾਨੂੰ ਪਤਾ ਹੀ ਆ ਉਹ ਤਾਂ ਸਿਰਫ ਇੱਕ ਕੈਂਡੀਡੇਟ ਵਾਸਤੇ ਯੂਜ਼ ਹੁੰਦੇ ਆ ਸੋ ਇਸ ਲਈ ਦੋ ਦੋ ایਵੀਐਮਸ ਤਕਰੀਬਨ ਸਾਨੂੰ 40000 ਚਾਹੀਦੇ ਆ ਇੰਨੀਆਂ ਸਾਡੇ ਕੋਲ ਪ੍ਰਾਪਤ ਨਾ ਹੀ ਪ੍ਰਾਪਤ ਹੈ ਔਰ ਨਾ ਹੀ ਪ੍ਰਾਪਤ ਹੋਣ ਦੀ ਕੋਈ ਸੰਭਾਵਨਾ ਜਲਦੀ ਹੈਗੀ ਹੈ ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜੇ ایਵੀਐਮਸ ਯੂਜ਼ ਕਰ ਰਹੇ ਇਸ ਟਾਈਮ ਤੇ ਉਹ ਹੈਗੇ ਆ ਲੇਟੈਸਟ ਐਮ3 ਮਾਡਲਸ ਉਹ ਉਹ ਕਿਸੀ ਸਟੇਟ ਇਲੈਕਸ਼ਨ ਕਮਿਸ਼ਨ ਉਹ ਨਹੀਂ ਦਿੰਦੇ ਹੈਗੇ ਉਹਨਾਂ ਦੀ ਆਪਣੀ ਸਿਕਿਉਰਿਟੀ ਰੀਜ਼ਨਸ ਕਰਕੇ ਤੇ ਜਿਹੜੇ ਪੁਰਾਣੇ ਹੈਗੇ ਉਹ ਵੀ ਹੌਲੀ-ਹੌਲੀ ਫੇਸ ਆਊਟ ਹੋ ਰਹੇ ਹੈਗੇ ਸੋ ਇੰਨੀ ਤਾਦਾਦ ਵਿੱਚ ਹੋ ਨਹੀਂ ਸਕਦਾ ਬਟ ਅਸੀਂ ਜਿਸ ਤਰ੍ਹਾਂ ਸਿਸਟਮ ਹੈਗਾ ਬੈਲਟ ਪੇਪਰ ਦੇ ਰਾਹੀਂ ਅਸੀਂ ਜਿਹੜੀ ਜ਼ੋਨ ਕਰਾਵਾਂਗੇ ਹਰ ਇੱਕ ਜ਼ਿਲ੍ਹੇ ਵਿੱਚ ਇੱਕ ਜ਼ਿਲ੍ਹਾ ਪ੍ਰੇਸ਼ਦ ਹੋਵੇਗਾ ਹੈਗਾ ਔਰ ਉਸ ਜ਼ਿਲ੍ਹਾ ਪ੍ਰੇਸ਼ਦ ਵਿੱਚ ਇਸ ਟਾਈਮ ਤੇ ਐਸ ਪਰ ਦੀ ਨੋਰਮਸ ਜਿਹੜੇ ਹੈਗੇ ਕਿਉਂਕਿ ਜ਼ਿਲ੍ਹਾ ਪ੍ਰੇਸ਼ਦ ਵਿੱਚ 10 ਤੋਂ 25 ਤੱਕ ਜ਼ੋਨਸ ਹੋ ਸਕਦੇ ਆ ਇੱਕ ਕ੍ਰਾਈਟੇਰੀਆ ਜਿਹੜਾ ਹੈਗਾ ਲਾਅ ਵਿੱਚ ਲੱਗਿਆ ਹੋਇਆ ਤੇ ਕੁੱਲ ਮਿਲਾ ਕੇ ਜ਼ਿਲ੍ਹਾ ਪੰਚਾਇਤ ਵਿੱਚ ਇਸ ਟਾਈਮ ਤੇ 357 ਜ਼ੋਨ ਬੰਦੇ ਹੈਗੇ ਸੋ ਜ਼ਿਲ੍ਹਾ ਪੰਚਾਇਤ ਵਾਸਤੇ ਪੂਰੇ ਜ਼ਿਲ੍ਹਿਆਂ ਵਿੱਚ 357 ਅਲਟੀਮੇਟਲੀ ਮੈਂਬਰ ਚੁਣੇ ਜਾਣਗੇ ਔਰ ਇਸੀ ਤਰ੍ਹਾਂ ਪੰਚਾਇਤ ਸਮਿਤੀ ਜਿਹੜੀ ਹੈਗੀ ਹੈ ਦੇ ਆ 154 154 ਪੰਚਾਇਤ ਸਮਿਤੀਸ ਹੈਗੇ ਹਨ ਉਹਨਾਂ ਵਿੱਚ ਉਹ ਪੰਚਾਇਤ ਸਮਿਤੀ 15 ਤੋਂ ਲੈ ਕੇ 25 ਤੱਕ 15 ਤੋਂ ਲੈ ਕੇ 25 ਤੱਕ ਦੇ ਜ਼ੋਨਸ ਬਣ ਸਕਦੇ ਹੈ ਤੋ ਉਹਨਾਂ ਉਸ ਮੁਤਾਬਕ ਪੋਪੂਲੇਸ਼ਨ ਦੇ ਮੁਤਾਬਕ ਕੁੱਲ 2863 ਜ਼ੋਨਸ ਹੈਗੇ ਆ ਪੰਚਾਇਤ ਸਮਿਤੀ ਵਾਸਤੇ ਸੋ ਮੀਨਸ ਇਟ ਐਵਰੀ ਜ਼ੋਨ ਵਿਚ ਨੇਚਰਲੀ ਅਲਟੀਮੇਟਲੀ ਇੱਕ ਮੈਂਬਰ ਹੀ ਚੁਣਿਆ ਜਾਵੇਗਾ ਸੋ ਉਸ ਹਿਸਾਬ ਨਾਲ ਇਹ ਜਿਹੜੀ ਪੰਚਾਇਤ ਸਮਿਤੀ ਵੀ ਬਣਨਗੇ ਤੇ ਜ਼ਿਲ੍ਹਾ ਪਰਿਸ਼ਦਸ ਵਗੈਰਾ ਵੀ ਬਣਨਗੇ ਪੋਲਿੰਗ ਬੂਥ ਜਿਹੜੇ ਹੈਗੇ ਆ ਉਹ ਲੇਟਸਟ ਫਿਗਰ ਜਿਹੜੀ ਡੀਸੀਸ ਤੋਂ ਪ੍ਰਾਪਤ ਹੋਈ ਹੈ 19181 ਪੋਲਿੰਗ ਬੂਥਸ ਹੈਗੇ ਆ ਸੋ ਇਹਨਾਂ ਦਾ ਪ੍ਰਬੰਧ ਜਿਹੜਾ ਹੈਗਾ ਕਮਿਸ਼ਨ ਵੱਲੋਂ ਕੀਤਾ ਗਿਆ ਹੈਗਾ ਸਾਰਿਆਂ ਤੇ पोलिंग स्टाफ एंड नॉरथ सिक्योरिटी प्रबंधन वगैरह जितने भी इक्विपमेंट्स और मटेरियल इलेक्शन मटेरियल चाहिएगा वो सारा उनो मुहैया करवा ਦਿੱਤਾ ਗਿਆ ਹੈਗਾ ভোটারਾਂ ਦੀ ਗਿਣਤੀ ਜਿਹੜੀ ਹੈ ਪੰਜਾਬ ਵਿੱਚ ਰੂਰਲ ਏਰੀਆਜ਼ ਵਿੱਚ ਜੋ ਜ਼ਿਲ੍ਹਾ ਪਰਿਸ਼ਦ ਦੌਰ ਇਤਨਾ ਸੰਬੰਧਿਤ ਹੈਗੇ ਆ ਉਹ ਇਸ ਟਾਈਮ ਤੇ ਹੈਗੀ ਹੈ 1 ਕਰੋੜ 36 ਲੱਖ 4650 ਸੋ ਇਹ ਹੈਗੀ ਹੈ ਤੁਹਾਡੀ ভোটার ਸੂਚੀ ਦੇ ਸਟੈਟਿਸਟਿਕਲ ਡਾਟਾ ਦੇ ਬਾਰੇ ਜਿਹੜਾ ਮੇਲ ਫੀਮੇਲਸ ਜਿਹੜਾ ਬਾਈਫਿਕੇਸ਼ਨ ਹੈ ਤੁਹਾਨੂੰ ਅਸੀਂ ਬੜੇ ਡੀਟੇਲਡ ਪ੍ਰੈਸ ਨੋਟ ਇਸ ਤੋਂ ਬਾਅਦ ਦੇਵਾਂਗੇ ਤੋਂ ਉਸ ਉਸ ਵਿੱਚ ਸਾਰੀ ਡੀਟੇਲਸ ਜਿਹੜੀਆਂ ਉਹ ਹੈਗੀਆਂ ਅ اچھا ਹੁਣ ਜਿਹੜਾ ਕਈ ਵਾਰ ਹੁਣ ਕੈਂਡੀਡੇਟ ਦੇ ਬਾਰੇ ਹੁੰਦਾ ਕਿ ਕੈਂਡੀਡੇਟ ਇੱਕ ਸਵਾਲ ਉਠਾਇਆ ਸੀਗਾ ਕਿ ਜ਼ਿਲ੍ਹਾ ਪਰਿਸ਼ਦ ਦੀ ਆ ਪੰਚਾਇਤ ਸਭਿਤੀ ਵਾਸਤੇ ਜਿਹੜਾ ਕੈਂਡੀਡੇਟ ਖੜਾ ਹੁੰਦਾ ਉਹ ਉਹ ਪੰਚਾਇਤ ਸਭਿਤੀ ਦਾ ਹੋਣਾ ਚਾਹੀਦਾ ਹੈ ਕਿ ਉਹ ਜ਼ੋਨ ਦਾ ਹੋਣਾ ਚਾਹੀਦਾ ਟੂ ਬੀ ਸਟੈਂਡ ਫਾਰ ਅ ਪਰਟਿਕੂਲਰ ਜ਼ੋਨ ਸੋ ਲਾਅ ਇਜ਼ ਵੈਰੀ ਕਲੀਅਰ ਜਿਹੜਾ ਕੈਂਡੀਡੇਟ ਹੈਗਾ ਕਿਕ ਤਾਂ ਉਹਨੂੰ ਘੱਟੋ ਘੱਟ 21 ਸਾਲ ਦਾ ਹੋਣਾ ਚਾਹੀਦਾ ਥੈਟ ਇਜ਼ ਨੰਬਰ 1 ਫਿਰ ਜੇਕਰ ਉਹ ਜ਼ਿਲ੍ਹਾ ਪਰਿਸ਼ਦ ਜਾਂ ਪੰਚਾਇਤ ਸਭਾ ਲਈ ਖੜਾ ਹੈ ਤਾਂ ਉਹ ਕਿਸੇ ਜ਼ੋਨ ਵਿੱਚ ਖੜਾ ਹੋਏਗਾ ਉਹ ਜ਼ੋਨ ਜਿਹੜਾ ਹੈਗਾ ਉਹਨੂੰ ਅਸੀਂ ਕੰਸਟੀਟੂਐਂਸੀ ਮੰਨਦੇ ਹਾਂ ਸੋ ਹੀ ਹੈਜ਼ ਟੂ ਬੀ ਅ ਇਲੈਕਟਰ ਆਫ ਥੈਟ ਪਾਰਟਿਕੂਲਰ ਜ਼ੋਨ ਫੋਰ ਵਿਚ ਹੀ ਇੰਟੈਂਡਸ ਟੂ ਸਟੈਂਡ ਐਜ਼ ਅ ਮੈਂਬਰ ਸਿਮਿਲਰਲੀ ਇਸ ਵਿੱਚ ਜਿਹੜਾ ਪ੍ਰੋਪੋਜ਼ਰ ਹੈ ਕਿਉਂਕਿ ਨੋਮੀਨੇਸ਼ਨ ਫਾਰਮ ਬੇਸਿਕਲੀ ਪ੍ਰੋਪੋਜ਼ਰ ਹੀ ਪੇਸ਼ ਕਰਦਾ ਹੈਗਾ ਐਕਸੈਪਟੈਂਸ ਜਿਹੜੀ ਹੈਗੀ ਹੈ ਉਹ ਕੈਂਡੀਡੇਟ ਦੀ ਹੁੰਦੀ ਹੈ ਸੋ ਪ੍ਰੋਪੋਜ਼ਰ ਔਰ ਸੈਕੰਡਰ ਇਸ ਇਸ ਵਿੱਚ ਪ੍ਰੋਪੋਜ਼ਰ ਔਰ ਸੈਕੰਡਰ ਦੋਨੋਂ ਹੁੰਦੇ ਆ ਇਹ ਦੋਨੋਂ ਵੀ ਉਸੇ ਜ਼ੋਨ ਦੇ ਹੋਣੇ ਚਾਹੀਦੇ ਹੈਗੇ ਆ ਸੋ ਦੈਟਸ ਵਨ ਥਿੰਗ ਵਿਚ ਆਈ ਥੋਟ ਆਈ ਸ਼ੁੱਡ ਕਲੈਰੀਫਾਈ ਥਰੂ ਯੋਰਸੈਲਫ ਟੂ ਦੀ ਜਨਰਲ ਪਬਲਿਕ ਆਲਸੋ ਸੋ ਕੈਂਡੀਡੇਟ ਨੇ ਕਿਹੜੇ ਕਿਹੜੇ ਫਾਰਮਸ ਨਾਲ ਜਮ੍ਹਾਂ ਕਰਾਣੇ ਹੈਗੇ ਇਹ ਵੀ ਬਹੁਤ ਜ਼ਰੂਰੀ ਹੈ ਦੱਸਣਾ ਔਰ ਲੋਕਾਂ ਨੂੰ ਪਤਾ ਹੋਣਾ ਇਕ ਤਾਂ ਨੋਮੀਨੇਸ਼ਨ ਫਾਰਮ ਜਿਹਨੂੰ ਫਾਰਮ 4 ਅਸੀਂ ਕਹਿੰਦੇ ਹੈਗੇ ਇੱਕ ਨੋਮੀਨੇਸ਼ਨ ਫਾਰਮ ਹੈਗਾ ਉਹ ਵੀ ਡਿਟੇਲ ਵਿੱਚ ਹੈਗਾ ਆਫ ਦਿਸ ਪ੍ਰਪੋਜ਼ਰ ਸੈਕੰਡਰ ਐਕਸੈਪਟਿੰਗ ਫਿਰ ਰਿਟਰਨਿੰਗ ਆਫਿਸਰ ਕਿ ਮੈਂ ਇਹਨੂੰ ਚੈੱਕ ਕਰ ਲਿਆ ਹੈਗਾ ਠੀਕ ਪਾਇਆ ਹੈਗਾ ਫਲਾਣਾ ਉਹ ਸਾਰਾ ਉਸ